Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। Punjab ਦੇ ਮਸ਼ਹੂਰ ਸੂਫੀ ਗਾਇਕ ਹੰਸਰਾਜ ਹੰਸ ਅ, ਦੇ ਪਰਿਵਾਰ ਨਾਲ ਸੰਬੰਧਿਤ ਬੇਹੱਦ ਦੁਖਦਾਇਕ ਖਬਰ ਸਾਹਮਣੇ ਆਈ ਹੈ। ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ। ਜੀ ਹਾਂ, ਹੰਸਰਾਜ ਹੰਸ Punjab ਦੇ ਮਸ਼ਹੂਰ ਸੂਫੀ ਗਾਇਕ ਨੂੰ ਵੱਡਾ ਅ, ਸਦਮਾ ਲੱਗਾ ਹੈ, ਡੂੰਘਾ ਸਦਮਾ ਲੱਗਾ। ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਦੇ ਦੇਹਾਂਤ ਤੋਂ ਬਾਅਦ ਹੰਸਰਾਜ ਹੰਸ ਦੇ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ। ਅ, ਤੁਹਾਨੂੰ ਦੱਸ ਦਈਏ, ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ ਨੇ ਜਿਹੜੇ ਉਹਨਾਂ ਨੂੰ ਅ, ਦਾਖਲ ਕਰਵਾਇਆ ਗਿਆ ਸੀ, ਕਾਫੀ ਬਿਮਾਰ ਚੱਲ ਰਹੇ ਸਨ ਰੇਸ਼ਮ ਕੌਰ ਤੇ ਉਹਨਾਂ ਨੂੰ ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਜਾਣਕਾਰੀ ਮੁਤਾਬਕ ਦਾਖਲ ਕਰਾਇਆ ਗਿਆ ਸੀ ਤੇ ਦੁਪਹਿਰ ਕਰੀਬਨ ਇੱਕ ਵਜੇ ਦੇ ਕਰੀਬ ਜਾਣਕਾਰੀ ਮੁਤਾਬਕ ਉਹਨਾਂ ਦੀ ਅ, ਉਹਨਾਂ ਦਾ ਦੇਹਾਂਤ ਹੋ ਗਿਆ ਹੈ ਤੇ ਦੇਹਾਂਤ ਤੋਂ ਬਾਅਦ ਪਰਿਵਾਰ ਦੇ ਵਿੱਚ ਦੁੱਖ ਦਾ ਮਾਹੌਲ ਹੈ। ਹੰਸਰਾਜ ਹੰਸ ਦੇ ਘਰ ਰਿਸ਼ਤੇਦਾਰਾਂ, ਸਿਆਸੀ ਜਿਹੜੇ ਆਗੂ ਨੇ ਉਹ ਪਹੁੰਚ ਰਹੇ ਨੇ, ਦੁੱਖ ਪ੍ਰਗਟ ਕਰ ਰਹੇ ਨੇ, ਸੰਵੇਦਨਾ ਪ੍ਰਗਟ ਕਰ ਰਹੇ ਨੇ। ਸੋ ਅ, ਹੰਸਰਾਜ ਹੰਸ ਦੇ ਪਰਿਵਾਰ ਨੂੰ ਵੱਡਾ ਘਾਟਾ ਪਿਆ ਹੈ। ਹੰਸਰਾਜ ਹੰਸ ਅ, ਦੇ ਦੋ ਬੇਟੇ ਨੇ, ਦੋਵੇਂ ਹੀ ਅ, ਪੰਜਾਬੀ ਮਿਊਜ਼ਿਕ ਇੰਡਸਟਰੀ ਤੇ ਫਿਲਮ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ। ਉਹਨਾਂ ਦੀ ਪਤਨੀ, ਸੋ ਇਹ ਉਹਨਾਂ ਦਾ ਸਾਰਾ ਪਰਿਵਾਰ ਸੀ। ਪਰਿਵਾਰ ਦੇ ਵਿੱਚੋਂ ਇੱਕ ਜਿਹੜਾ ਜੀ ਹੈ ਉਹ ਅ, ਅ, ਉਹਨਾਂ ਦਾ ਦੇਹਾਂਤ ਹੋ ਗਿਆ। ਹੰਸਰਾਜ ਹੰਸ ਦੀ ਪਤਨੀ ਅ, ਰੇਸ਼ਮ ਕੌਰ ਦਾ ਦੇਹਾਂਤ ਹੋਇਆ। ਸੋ ਪਰਿਵਾਰ ਨੂੰ ਵੱਡਾ ਘਾਟਾ ਪਿਆ ਹੈ। ਹੰਸਰਾਜ ਹੰਸ ਜਲੰਧਰ ਵਿਖੇ ਅ, ਰਹਿ ਰਹੇ ਸਨ। ਤੁਹਾਨੂੰ ਦੱਸ ਦਈਏ, ਹੰਸਰਾਜ ਹੰਸ ਪਿਛਲੇ ਦਿਨੀ ਦਿੱਲੀ ਵਿਖੇ ਵੀ ਰਹਿ ਰਹੇ ਸਨ ਕਿਉਂਕਿ ਉੱਥੋਂ ਉਹ ਸਾਂਸਦ ਸਨ, BJP ਦੀ ਟਿਕਟ ਤੋਂ ਸਾਂਸਦ ਬਣੇ ਸਨ ਤੇ ਸਿਆਸਤ ਦੇ ਵਿੱਚ ਬੜੇ ਐਕਟਿਵ ਨਜ਼ਰ ਆ ਰਹੇ ਸਨ। ਪਰ ਪਿਛਲੇ ਦਿਨ ਦਿਨਾਂ ਤੋਂ, ਕੁਝ ਦਿਨਾਂ ਤੋਂ, ਪਿਛਲੇ ਕੁਝ ਮਹੀਨਿਆਂ ਤੋਂ ਹੰਸਰਾਜ ਹੰਸ ਸਿਆਸਤ ਦੇ ਵਿੱਚ ਉਨੇ ਜ਼ਿਆਦਾ ਐਕਟਿਵ ਨਹੀਂ ਸਨ ਕਿਉਂਕਿ ਪਰਿਵਾਰ ਦੇ ਵਿੱਚ ਹੀ ਉਹ ਆਪਣੇ ਰੁਝੇਵੇਂ ਸਨ ਉਹਨਾਂ ਦੇ। ਸੋ ਪਰਿਵਾਰ ਦੇ ਵਿੱਚ ਹੀ ਉਹ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਸਨ। ਸਿਆਸਤ ਦੇ ਵਿੱਚ ਉਹਨਾਂ ਨੇ ਆਪਣੀ ਰੁਚੀ ਤੇ ਆਪਣਾ ਇੰਟਰਸਟ ਹੈ ਜਿਹੜਾ ਉਹ ਘਟਾਇਆ ਹੋਇਆ ਸੀ। ਸੋ ਉਹਨਾਂ ਦੇ ਪਰਿਵਾਰ ਨੂੰ Punjab ਦੇ ਮਸ਼ਹੂਰ ਸੂਫੀ ਸਿੰਗਰ ਹੰਸਰਾਜ ਹੰਸ, ਜਿਨ੍ਹਾਂ ਨੂੰ ਰਾਜ ਗਾਇਕ ਹੋਣ ਦਾ ਖਿਤਾਬ ਵੀ ਮਿਲਿਆ, ਉਹਨਾਂ ਨੂੰ ਡੂੰਘਾ ਸਦਮਾ ਲੱਗਾ। ਉਹਨਾਂ ਦੀ ਪਤਨੀ ਰੇਸ਼ਮ ਕੌਰ ਨੇ ਜਿਹੜੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ ਨੇ, ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਨੂੰ ਜਲੰਧਰ ਦੇ ਟੈਗੋਰ ਹਸਪਤਾਲ ਦੇ ਵਿੱਚ ਬਿਮਾਰ ਹੋਣ ਤੋਂ ਬਾਅਦ ਦਾਖਲ ਕਰਵਾਇਆ ਸੀ। ਸੋ ਸਿਹਤ ਕਾਫੀ ਉਹਨਾਂ ਦੀ ਖਰਾਬ ਸੀ, ਕਾਫੀ ਸਮੇਂ ਤੋਂ ਦੱਸਿਆ ਜਾ ਰਿਹਾ ਕਿ ਉਹ ਬਿਮਾਰ ਚੱਲ ਰਹੇ ਸਨ ਹੰਸਰਾਜ ਹੰਸ ਦੇ ਪਤਨੀ ਰੇਸ਼ਮ ਕੌਰ। ਸੋ ਬਿਮਾਰੀ ਤੋਂ ਬਾਅਦ ਬੁੱਧਵਾਰ ਦੁਪਹਿਰ ਯਾਨੀ ਕਿ ਅੱਜ ਹੀ ਤਕਰੀਬਨ ਇੱਕ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਹਸਪਤਾਲ ਦੇ ਵਿੱਚ ਹੀ ਉਹਨਾਂ ਦੀ ਮੌਤ ਹੋਈ ਹੈ। ਉਹਨਾਂ ਦੀ ਮੌਤ ਦੀ ਖਬਰ ਤੋਂ ਬਾਅਦ ਸਿਆਸੀ ਹਲਕਿਆਂ ਦੇ ਵਿੱਚ ਸੋਗ ਦਾ ਮਾਹੌਲ ਹੈ। ਹੰਸਰਾਜ ਹੰਸ, ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਦੇ ਚਾਹਣ ਵਾਲੇ ਅਤੇ ਅ, ਸਿਆਸੀ ਆਗੂ ਨੇ ਜਿਹੜੇ ਹੰਸਰਾਜ ਹੰਸ ਦੇ ਘਰ ਪਹੁੰਚ ਰਹੇ ਨੇ, ਸੰਵੇਦਨਾ ਪ੍ਰਗਟ ਕਰ ਰਹੇ ਨੇ, ਦੁੱਖ ਦਾ ਇਜ਼ਹਾਰ ਕਰ ਰਹੇ ਨੇ। ਸੋ ਹੰਸਰਾਜ ਹੰਸ Punjab ਦੇ ਸੂਫੀ ਸਿੰਗਰ, ਉਹਨਾਂ ਨੂੰ ਵੱਡਾ ਘਾਟਾ ਪਿਆ। ਪਰਿਵਾਰ ਦੇ ਵਿੱਚੋਂ ਉਹਨਾਂ ਦੀ ਪਤਨੀ ਸੀ ਜਿਹੜੀ ਉਹ ਰੇਸ਼ਮ ਕੌਰ, ਉਹਨਾਂ ਦਾ ਦੇਹਾਂਤ ਹੋ ਗਿਆ।